ਸਿੱਖਿਆ ਵਿਭਾਗ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਅੱਜ ਸਕੂਲ ਆਫ਼ ਐਮੀਨੈਂਸ ਫਾਰ ਗਰਲਜ਼ ਅਬੁਲ ਖੁਰਾਣਾ ਵਿਖੇ ਮਾਪੇ ਅਧਿਆਪਕ ਮਿਲਣੀ ਕਰਵਾਈ ਗਈ। ਇਸ ਮਿਲਣੀ ਵਿੱਚ ਵੱਡੀ ਗਿਣਤੀ ਵਿੱਚ ਵਿਦਿਆਰਥੀਆਂ ਦੇ ਮਾਪਿਆਂ ਨੇ ਸ਼ਿਰਕਤ ਕੀਤੀ। ਸਕੂਲ ਪ੍ਰਿੰਸੀਪਲ ਸ਼੍ਰੀ ਅਜੇ ਕੁਮਾਰ ਜੀ ਨੇ ਸਮੂਹ ਵਿਦਿਆਰਥੀਆਂ, ਮਾਪਿਆਂ, SMC ਮੈਂਬਰਾਂ, ਪਤਵੰਤੇ ਸੱਜਣਾਂ ਨੂੰ ਜੀ ਆਇਆਂ ਆਖਦਿਆਂ ਸਭ ਦਾ ਧੰਨਵਾਦ ਕੀਤਾ। ਸਮੂਹ ਕਲਾਸ ਇੰਚਾਰਜਾਂ ਵੱਲੋਂ ਵਿਦਿਆਰਥੀਆਂ ਅਤੇ ਮਾਪਿਆਂ ਨਾਲ ਸਾਲਾਨਾ ਰਿਜ਼ਲਟ ਸਾਂਝਾ ਕੀਤਾ ਗਿਆ ਅਤੇ ਵਿਦਿਆਰਥੀਆਂ ਦੀ ਕਾਰਗੁਜ਼ਾਰੀ ਬਾਰੇ ਮਾਪਿਆਂ ਨੂੰ ਜਾਣੂ ਕਰਵਾਇਆ ਗਿਆ। ਮਾਪੇ ਅਧਿਆਪਕ ਮਿਲਣੀ ਵਿੱਚ ਮਾਪਿਆਂ ਨੂੰ ਸਕੂਲ ਵਿੱਚ ਚੱਲ ਰਹੀਆਂ ਵੱਖ-ਵੱਖ ਗਤੀਵਿਧੀਆਂ, ਬਿਜ਼ਨਸ ਬਲਾਸਟਰ, ਖੇਡਾਂ ਪ੍ਰਤੀ ਪ੍ਰਾਪਤੀਆਂ, ਸਹਿ ਵਿਦਿਅਕ ਗਤੀਵਿਧੀਆਂ, ਸੈਸ਼ਨ 2025-26 ਬਾਰੇ ਜਾਣੂ ਕਰਵਾਇਆ। ਮਾਪਿਆਂ ਨੇ ਪੂਰੇ ਉਤਸ਼ਾਹ ਨਾਲ ਇਸ ਮਾਪੇ ਅਧਿਆਪਕ ਮਿਲਣੀ। ਹਰੇਕ ਕਲਾਸ ਵਿੱਚੋਂ ਪੋਜੀਸ਼ਨ ਲੈਣ ਵਾਲੇ ਵਿਦਿਆਰਥੀਆਂ ਨੂੰ ਟਰਾਫੀ ਦੇ ਕੇ ਸਨਮਾਨਿਤ ਕੀਤਾ ਗਿਆ। ਮਾਪੇ ਅਤੇ ਵਿਦਿਆਰਥੀਆਂ ਲਈ ਚਾਹ ਪਾਣੀ ਅਤੇ ਮਿਡ ਡੇ ਮੀਲ ਦਾ ਪ੍ਰਬੰਧ ਕੀਤਾ ਗਿਆ। ਇਸ ਮੌਕੇ SMC chairman Kaur Singh, member ਸਾਹਿਬਾਨ ਸ਼੍ਰੀ ਪਵਨ ਨੰਬਰਦਾਰ ਇਸ ਮਾਪੇ ਮਿਲਣੀ ਵਿੱਚ ਉਚੇਚੇ ਤੌਰ ਤੇ ਪਹੁੰਚੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਸਕੂਲ ਦੇ ਜਿਹੜੇ ਐਮੀਨੈਂਸ ਸਕੂਲ ਆ ਅਬੁਲ ਖੁਰਾਣਾ ਦੇ ਨਤੀਜੇ ਐਲਾਨੇ ਗਏ ਆ, ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਆਪਣੇ ਐਮੀਨੈਂਸ ਸਕੂਲ ਦੇ ਸਾਰੇ ਆਲ ਸਟਾਫ ਦਾ ਜੀ। ਆਪਣੀ ਬੇਟੀ ਨੇ ਸੈਕਿੰਡ ਪੋਜੀਸ਼ਨ ਮੈਡੀਕਲ ਚੋਂ ਹਾਸਲ ਕੀਤੀ ਹੈ, ਇਸ ਕਰਕੇ ਅਸੀਂ ਬਹੁਤ ਧੰਨਵਾਦ ਕਰਦੇ ਜੀ। ਸਭ ਤੋਂ ਪਹਿਲਾਂ ਤਾਂ ਜੀ ਸ਼ੁਕਰ ਅਦਾ ਕਰਦੇ ਆ ਇਹਨਾਂ ਸਟਾਫ ਦਾ, ਕਲਾਸ ਟੀਚਰ ਦਾ ਜੀ, ਜਿਹੜਾ ਬੱਚੇ ਇੰਨੇ ਅਵਲ ਆਉਂਦੇ ਆ। ਹਰ ਸਾਲ ਹੀ ਮੈਂ ਸੈਕਿੰਡ ਦਾ ਆ ਰਿਹਾ, ਕਿਉਂਕਿ ਆਮ ਤਾਂ ਆਪਣੇ ਵੱਸ ਦੀ ਗੱਲ ਹੀ ਨਹੀਂ ਇੰਨੀ ਮਹਿੰਗੀ ਪੜ੍ਹਾਈ ਕਰਾਉਣੀ। ਇਸ ਕਰਕੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਬੁਲ ਖੁਰਾਣਾ ਆਲ ਸਾਰੇ ਸਟਾਫ ਦਾ। ਧੰਨਵਾਦ ਜੀ।
ਤੇ ਸਰ, ਤੁਸੀਂ ਕਿਹੜੇ ਪਿੰਡ ਤੋਂ ਆਏ?
ਸਰ, ਮੇਰਾ ਪਿੰਡ ਬਜੀਦਪੁਰ ਭੋਮਾ, ਤਹਿਸੀਲ ਅਬੋਹਰ, ਜ਼ਿਲ੍ਹਾ ਫਾਜ਼ਿਲਕਾ।
ਮੇਰਾ ਪਿੰਡ ਬਜੀਦਪੁਰ ਭੋਮਾ, ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਅਬੋਹਰ। ਮੈਂ ਗੋਰਾ ਸਿੰਘ ਬੋਲਦਾ। ਮੇਰੀ ਭਤੀਜੀ ਇੱਥੇ ਸਕੂਲ ਅਬੁਲ ਖੁਰਾਣਾ ਸਕੂਲ 'ਚ ਪੜ੍ਹਦੀ ਹੈ ਤੇ ਥਰਡ ਇਹ ਕਲਾਸ 'ਚ ਆਈ ਹੈ ਜੀ। ਤੇ ਸਟਾਫ ਵੀ ਬਹੁਤ ਧੰਨਵਾਦ ਸਟਾਫ ਦਾ ਹੀ ਕਰਦੇ ਹਾਂ ਜਿਹੜਾ ਅਸੀਂ ਮਤਲਬ ਇੱਥੇ ਸਟਾਫ ਬੱਚਿਆਂ ਨੂੰ ਸਾਡੇ ਨਾਲ ਕੇਅਰ ਕਰਦੇ ਨੇ। ਸਕੂਲ ਦੀ ਵੈਨ ਵੀ ਵਧੀਆ ਹੈ, ਸਟਾਫ ਸਕੂਲ ਕੰਨੀਓ ਸਾਨੂੰ ਬਹੁਤ ਵਧੀਆ ਕੇਅਰ ਕੀਤਾ ਜਾਂਦਾ ਬੱਚਿਆਂ ਦਾ ਜੀ।
ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਗੱਲ ਹੈ ਉਪਰਾਲਾ ਕਿ ਉਹ ਜ਼ਿਮੀਂਦਾਰ ਬੰਦਾ ਛੋਟੇ ਵੱਡੇ ਸਕੂਲਾਂ 'ਚ ਨਹੀਂ ਪੜ੍ਹਾ ਸਕਦੇ ਜੀ। ਅਸੀਂ ਜ਼ਿਮੀਂਦਾਰ ਛੋਟੇ, ਮਤਲਬ ਸਾਡੇ ਬੱਚਿਆਂ ਵਾਸਤੇ ਬਹੁਤ ਵਧੀਆ ਸਕੂਲ ਹੈ। ਸਾਨੂੰ ਇਸ ਤਰ੍ਹਾਂ ਚਾਹੀਦਾ ਸਰਕਾਰ ਨੂੰ ਵੀ ਹੋਰ ਵੀ ਇਹਨਾਂ ਵਾਸਤੇ ਸਕੂਲ 'ਚ ਮਤਲਬ ਕੋਈ ਵੈਨਾਂ ਦਾ ਜਾਂ ਕੋਈ ਹੋਰ ਕੋਈ ਪ੍ਰਬੰਧ ਵੀ ਇਹ ਵੀ ਚਾਹੀਦਾ ਜ਼ਰੂਰ। ਮਤਲਬ ਬਹੁਤ ਬਹੁਤ ਧੰਨਵਾਦ ਸਟਾਫ ਦਾ, ਸਕੂਲ ਦਾ, ਸਾਰੇ ਕੰਨੀਓ ਸਾਰੇ ਟੀਚਰਾਂ ਦਾ, ਸਕੂਲ ਦਾ, ਅਬੁਲ ਖੁਰਾਣੇ ਪਿੰਡ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਡੇ ਬੱਚੇ ਇੱਥੇ ਜੀ ਕੇਅਰ ਕਰਦੇ।
ਅਮਰਜੀਤ ਕੌਰ ਮੇਰਾ ਨਾਮ ਹੈ। ਮੇਰੀ ਬੇਟੀ ਪਹਿਲੇ ਨੰਬਰ ਤੇ ਆਈ ਹੈ ਮੈਡੀਕਲ ਤੋਂ।
ਤੇ ਇੱਥੋਂ ਦੇ ਸਟਾਫ ਬਾਰੇ ਕੀ ਕਹਿਣਾ ਚਾਹੋਗੇ?
ਇਸ ਦਾ ਸਟਾਫ ਬਹੁਤ ਵਧੀਆ ਹੈ, ਬਹੁਤ ਵਧੀਆ।
ਸਰ, ਸਭ ਤੋਂ ਪਹਿਲਾਂ ਤਾਂ ਅਬੁਲ ਖੁਰਾਣੇ ਜਿੰਨੇ ਸਾਹਿਬਾਨ ਟੀਚਰ ਆ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਆ ਵੀ ਇਸ ਸਕੂਲ ਦੇ ਵਿੱਚ ਬਹੁਤ ਹੀ ਕੇਅਰ ਨਾਲ ਬੱਚੇ ਪੜ੍ਹਾਏ ਜਾਂਦੇ ਆ, ਬਹੁਤ ਕੇਅਰ ਕੀਤੀ ਜਾਂਦੀ ਹੈ। ਸਾਡਾ ਪਿੰਡ ਧੌਲਾ ਕਿੰਗਰਾ, ਜੋ ਲਗਾਤਾਰ ਅਸੀਂ ਕੁੜੀਆਂ ਤੇ ਵੀ ਪੂਰੀ ਕੇਅਰ ਕਰ ਰਹੇ ਸੀਗੇ ਵੀ ਬੱਚੇ ਬਹੁਤ ਪੜ੍ਹਨ, ਪੋਜੀਸ਼ਨ ਲੈਣ।
ਕਿਹੜੀ ਕਲਾਸ 'ਚ ਤੁਹਾਡੀ ਕੁੜੀ ਹੈ ਜੀ?
ਸਾਡੀ ਗੁੜੀਆ ਪਲੱਸ 1 ਚੋਂ ਜੀ ਫਸਟ ਪੋਜੀਸ਼ਨ ਤੇ ਤਿੰਨ ਵਾਰ ਲਗਾਤਾਰ ਆ ਰਹੀ ਹੈ ਤੇ ਐਤਕੀਂ ਵੀ ਸਾਨੂੰ ਵੀ ਪੂਰਾ ਵਿਸ਼ਵਾਸ ਸੀਗਾ ਵੀ ਚਲੋ ਗੁੜੀਆ ਸਾਡਾ ਵੀ ਨਾਮ ਵੀ ਰੋਸ਼ਨ ਕਰ ਰਹੀ ਹੈ ਤੇ ਨਾਲ ਸਾਡਾ ਵੀ ਬਹੁਤ ਹੌਸਲਾ ਵਧਿਆ।
ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ ਜਿਹਨੇ ਸਰਕਾਰੀ ਸਕੂਲਾਂ ਦੇ ਮਿਆਰ ਨੂੰ ਉੱਚਾ ਚੁੱਕਿਆ?
ਨਹੀਂ, ਪੰਜਾਬ ਸਰਕਾਰ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਜੀ, ਜਿਨ੍ਹਾਂ ਨੇ ਸਕੂਲਾਂ ਦੇ ਵਿੱਚ ਬਹੁਤ ਜ਼ਿਆਦਾ ਕੇਅਰ ਕੀਤੀ, ਬੱਚਿਆਂ ਦਾ ਹੌਸਲਾ ਵਧਿਆ, ਨਾਲੇ ਮਾਪਿਆਂ ਦਾ ਵਧਿਆ ਜੀ। ਬਹੁਤ ਜ਼ਿਆਦਾ ਟੀਚਰਾਂ ਦਾ ਉਹਨਾਂ ਨੇ ਹੌਸਲਾ ਵਧਾਇਆ, ਬਹੁਤ ਉਹਨਾਂ ਨੇ ਕੇਅਰ ਕੀਤੀ ਹੈ ਇਸ ਗੱਲ ਦੀ। ਤੇ ਮੈਂ ਤਾਂ ਜੀ ਪੰਜਾਬ ਸਰਕਾਰ ਦਾ, ਗਵਰਨਮੈਂਟ ਦਾ ਜੀ ਬਹੁਤ ਬਹੁਤ ਧੰਨਵਾਦ ਕਰਦਾ ਵੀ ਸਭ ਤੋਂ ਜ਼ਿਆਦਾ ਧਿਆਨ ਉਹਨਾਂ ਨੇ ਸਕੂਲਾਂ ਤੇ ਕਾਲਜਾਂ ਦੇ, ਸਰਕਾਰੀ ਸਕੂਲਾਂ ਨੇ ਬਹੁਤ ਧਿਆਨ ਦਿੱਤਾ ਜੀ।
ਧੰਨਵਾਦ।
ਮਮਤਾ ਰਾਣੀ ਹੈਗੀ ਆ, ਕਮਲੇਸ਼, ਮੈਂ ਕਮਲੇਸ਼ ਰਾਣੀ ਆ। ਮੇਰੀ ਬੇਟੀ ਹੈ ਮਮਤਾ ਰਾਣੀ ਹੈ, ਵਧੀਆ ਪੜ੍ਹਦੀ ਆ, ਨੌਵੀਂ ਕਲਾਸ 'ਚ ਹੈਗੀ ਆ, ਵਧੀਆ ਨੰਬਰ ਆਏ ਇਹਦੇ।
ਇੱਥੋਂ ਦੇ ਅਧਿਆਪਕਾਂ ਬਾਰੇ ਕੀ ਕਹਿਣਾ ਚਾਹੋਗੇ?
ਇੱਥੋਂ ਦੇ ਵਧੀਆ ਪੜ੍ਹਾਉਂਦੇ ਆ ਸਰ ਜੀ, ਮੇਰੀ ਬੱਚੀ ਨੂੰ ਵਧੀਆ ਪੜ੍ਹਦੀ ਹੈ, ਮੇਰੀ ਬੱਚੀ ਵੀ ਵਧੀਆ ਪੜ੍ਹਾਉਂਦੇ ਆ ਸਰ ਜੀ, ਸਾਰੇ ਮੈਡਮਾਂ ਸਰ ਜੀ ਵਧੀਆ ਪੜ੍ਹਾਉਂਦੇ ਆ, ਵਧੀਆ ਬੋਲਦੇ ਆ।
ਕਹਿਣਾ ਚਾਹੋਗੇ?
ਪਿੰਡ ਦੋਨ ਖੇੜਾ ਜੀ, ਮੇਰਾ ਨਾਮ ਬਲਵੰਤ ਹੈ ਤੇ ਮੇਰੀ ਗੁੜੀਆ ਪਲੱਸ 1 में ਪਾਸ हुई है। ਵਧੀਆ पढ़ाई है यहाँ पे, बहुत ਵਧੀਆ ਤਰ੍ਹਾਂ यहाँ के जो भी अफसर है सब ਵਧੀਆ ਤਰ੍ਹਾਂ ਦੇਖਭਾਲ ਕਰਦੇ हैं। यहाँ के ਬੱਚੇ ਪੜ੍ਹਾਈ ਦੇ ਵਿੱਚ ਕੋਈ ਕਮੀ ਨਹੀਂ ਹੁੰਦੀ, ਸਭ ਚੀਜ਼ ਦੀ ਪੂਰੀ ਸੁਵਿਧਾ ਮਿਲਦਾ यहाँ पे। ਔਰ ਬੱਚੇ ਨੂੰ, ਹਰ ਇੱਕ ਨੂੰ, ਮਾਪਿਆਂ ਨੂੰ ਇਹੀ ਚਾਹੀਦਾ ਕਿ ਵਧੀਆ ਤਰ੍ਹਾਂ ਬੱਚੇ ਨੂੰ ਪੜ੍ਹਾਵੇ, ਵਧੀਆ ਸਿੱਖਿਆ ਦੇਵੇ, ਹਰ ਇੱਕ ਬੱਚਾ ਆਗੇ ਪੜ੍ਹਾਈ ਦੇ ਵਿੱਚ ਆਗੇ ਕਾਮਯਾਬੀ ਪਾਵੇ। ਮੇਰਾ ਕਹਿਣ ਦਾ ਮਤਲਬ ਆਹੀ ਹੈ ਜੀ ਕਿ ਸਾਰੇ ਨੂੰ ਬੇਨਤੀ ਹੈ ਕਿ ਬੱਚੇ ਨੂੰ ਪੜ੍ਹਾਓ, ਜਿੰਨਾ ਪੜ੍ਹਾਉਣਾ ਉਨੇ ਹੀ ਬੱਚੇ ਦਾ ਨਾਮ ਰੋਸ਼ਨ ਹੋਊਗਾ, ਸਕੂਲ ਦਾ ਨਾਮ ਰੋਸ਼ਨ ਹੋਊਗਾ, ਸਟੇਟ ਦਾ ਨਾਮ ਰੋਸ਼ਨ ਹੋਊਗਾ, ਭਾਰਤ ਦਾ ਨਾਮ ਰੋਸ਼ਨ ਹੋਊਗਾ। ਮੈਂ ਇਹ ਚਾਹੁੰਦਾ ਹਰ ਇੱਕ ਬੱਚੇ ਨੂੰ ਮਾਂ ਪਿਓ ਨੂੰ ਪਿਆਰ ਮਿਲਣਾ ਚਾਹੀਦਾ, ਹਰ ਇੱਕ ਨੂੰ ਬੱਚੇ ਨੂੰ ਸੰਭਾਲ ਰੱਖਣਾ ਚਾਹੀਦਾ ਘਰ ਤੇ ਵੀ ਬਾਹਰ ਤੇ ਵੀ, ਕਿ ਕੋਈ ਗਲਤ ਕੰਮ ਨਾ ਕਰੇ ਬੱਚੇ, ਪੜ੍ਹਾਈ ਤੇ ਧਿਆਨ ਰੱਖੇ।
ਹਾਂਜੀ। ਹਾਂਜੀ ਸਰ, ਜੋ ਸਕੂਲ ਆਫ਼ ਐਮੀਨੈਂਸ ਅਬੁਲ ਖੁਰਾਣਾ ਦੇ ਵਿੱਚ ਅੱਜ ਸਾਲਾਨਾ ਨਤੀਜੇ ਐਲਾਨੇ ਗਏ, 6ਵੀਂ, 7ਵੀਂ, 9ਵੀਂ ਜਾਂ ਪਲੱਸ 1 ਦੀ ਗੱਲ ਕਰੀਏ, ਕਿਸ ਤਰ੍ਹਾਂ ਦੇ ਰੁਝਾਨ ਰਹੇ ਤੇ ਇੱਕ ਮਾਪੇ ਮਿਲਣੀ ਕਰਵਾਈ ਗਈ ਹੈ, ਕਹਿਣਾ ਚਾਹੋ?
ਸਭ ਤੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ ਸਭ ਨੂੰ ਸਤਿ ਸ੍ਰੀ ਅਕਾਲ ਜੀ। ਸਕੂਲ ਆਫ਼ ਐਮੀਨੈਂਸ ਫਾਰ ਗਰਲਜ਼ ਅਬੁਲ ਖੁਰਾਣਾ ਵਿੱਚ ਅੱਜ ਵਿਭਾਗ ਦੀਆਂ ਹਦਾਇਤਾਂ ਦੇ ਅਨੁਸਾਰ ਮਾਪੇ ਅਧਿਆਪਕ ਮਿਲਣੀ ਕਰਵਾਈ ਜਾ ਰਹੀ ਹੈ ਤੇ ਸਮੂਹ ਬੱਚਿਆਂ, ਉਹਨਾਂ ਦੇ ਮਾਪਿਆਂ ਤੇ ਬਹੁਤ ਹੀ ਜਿਹੜਾ ਮਿਹਨਤੀ ਸਟਾਫ ਹੈ, ਉਹਨਾਂ ਦੀ ਪੂਰੇ ਸਾਲ ਦੀ ਮਿਹਨਤ ਤੋਂ ਬਾਅਦ ਅੱਜ ਜਿਹੜਾ ਸਾਲਾਨਾ ਨਤੀਜਾ ਹੈ ਉਹ ਬੱਚਿਆਂ ਦੇ ਸਾਹਮਣੇ ਹੈ। ਬੜੀ ਭਾਰੀ ਗਿਣਤੀ 'ਚ ਲਗਭਗ 100% ਜਿਹੜੇ ਮਾਪੇ ਹੈ ਉਹ ਸਾਨੂੰ ਉਮੀਦ ਹੈ ਕਿ ਇਸ PTM 'ਚ ਪਹੁੰਚਣਗੇ। ਤੇ ਮੈਂ ਸਾਰੇ ਬੱਚਿਆਂ ਨੂੰ ਜਿਹੜੇ ਵਧੀਆ ਅੰਕ ਲੈ ਕੇ ਪਾਸ ਹੋਏ ਨੇ, ਸਮੂਹ ਸਟਾਫ ਨੂੰ, ਉਹਨਾਂ ਦੇ ਮਾਪਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਉਹਨਾਂ ਦੇ ਬੱਚੇ ਜਿਹੜੇ ਹੈ ਉਹ ਅਗਲੀਆਂ ਕਲਾਸਾਂ 'ਚ ਪਹੁੰਚ ਗਏ ਨੇ ਤੇ ਅੱਗੇ ਵੀ ਇਦਾਂ ਹੀ ਮਿਹਨਤ ਕਰਦੇ ਰਹਿਣਗੇ। ਇਹਦੇ ਨਾਲ ਹੀ ਮੈਂ ਕਹਿਣਾ ਚਾਹਾਂਗਾ ਕਿ 1 ਅਪ੍ਰੈਲ ਤੋਂ ਨਵਾਂ ਸੈਸ਼ਨ ਜਿਹੜਾ 2025-26 ਉਹ ਸ਼ੁਰੂ ਹੋਣ ਜਾ ਰਿਹਾ ਹੈ। ਸਾਰੇ ਮਾਪੇ ਆਪਣੇ ਬੱਚਿਆਂ ਨੂੰ 1 ਅਪ੍ਰੈਲ ਤੋਂ ਹੀ ਰੈਗੂਲਰਲੀ ਸਕੂਲ ਭੇਜਣ, ਤਾਂ ਕਿ ਅਸੀਂ ਪਹਿਲੇ ਦਿਨ ਤੋਂ ਹੀ ਬੱਚੇ ਤੇ ਫੋਕਸ ਕਰ ਸਕੀਏ ਤੇ ਉਹਨੂੰ ਵਧੀਆ ਪੜ੍ਹਾਈ ਜਿਹੜੀ ਆ ਉਹ ਕਰਵਾ ਸਕੀਏ। ਇਸ ਦੇ ਨਾਲ ਮੈਂ ਕਹਿਣਾ ਚਾਹਾਂਗਾ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਨੇ, ਉਹਦੇ ਬਹੁਤ ਸਾਰੀਆਂ ਸਹੂਲਤਾਂ, ਖਾਸ ਕਰਕੇ ਸਕੂਲ ਆਫ ਐਮੀਨੈਂਸ ਨੇ ਜਿਹੜੇ ਵਧੀਆ ਸਹੂਲਤਾਂ, ਵਿਸ਼ਵ ਪੱਧਰੀ ਸਹੂਲਤਾਂ ਬੱਚਿਆਂ ਨੂੰ ਦਿੱਤੀਆਂ ਜਾ ਰਹੀਆਂ ਨੇ। ਮਾਪਿਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਾ ਕੇ ਜਿਹੜੀਆਂ ਸਹੂਲਤਾਂ ਮੁਫਤ ਵਿੱਚ ਬੱਚਿਆਂ ਨੂੰ ਮਿਲ ਰਹੀਆਂ ਨੇ, ਉਹਨਾਂ ਦਾ ਜਿਹੜਾ ਲਾਭ ਹੈ ਉਹ ਲਿਆ ਜਾਵੇ। ਇਹਦੇ ਨਾਲ ਹੀ ਮੈਂ ਸਕੂਲ ਦੀ ਮੈਨੇਜਮੈਂਟ ਕਮੇਟੀ, ਸਕੂਲ ਦਾ ਮਿਹਨਤੀ ਸਟਾਫ, ਪਿੰਡ ਦੀ ਪੰਚਾਇਤ ਤੇ ਹੋਰ ਪਤਵੰਤੇ ਸੱਜਣ ਜਿਹੜੇ ਸਾਡੇ ਨਾਲ ਹਮੇਸ਼ਾ ਸਹਿਯੋਗ ਕਰਦੇ ਨੇ, ਮੈਂ ਸਭ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ ਤੇ ਉਮੀਦ ਕਰਦਾ ਕਿ ਅੱਗੇ ਤੋਂ ਵੀ ਸਾਰਿਆਂ ਦਾ ਸਹਿਯੋਗ ਇਸੇ ਤਰ੍ਹਾਂ ਬਣਿਆ ਰਹੇਗਾ ਤੇ ਇਸ ਸਕੂਲ ਨੂੰ ਅਸੀਂ ਹੋਰ ਤਰੱਕੀ ਵੱਲ ਲੈ ਕੇ ਜਾਵਾਂਗੇ। ਪਵਨ ਜੀ, ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਐਡੀ ਵਧੀਆ ਕਵਰੇਜ ਜਿਹੜੀ ਆ ਸਕੂਲ ਦੀ ਕਰਦੇ ਹੋ ਤੇ ਸਕੂਲ ਦੀਆਂ ਜਿਹੜੀਆਂ ਐਕਟੀਵਿਟੀਜ਼ ਨੇ ਉਹਨਾਂ ਨੂੰ ਸਮਾਜ ਦੇ ਸਾਹਮਣੇ ਲੈ ਕੇ ਜਾਂਦੇ ਹੋ। ਬਹੁਤ-ਬਹੁਤ ਧੰਨਵਾਦ ਜੀ।